ਇੰਦਰਜੀਤ ਕੌਰ ਮਾਨ ਜੀ। ਦੇ ਦਿੰਦੇ ਸਰ, ਦੇ ਦਿੰਦੇ।
ਧੰਨਵਾਦ ਸਪੀਕਰ ਸਾਹਿਬ।
ਨਹੀਂ, ਸਾਰਿਆਂ ਦਾ ਸਾਰਿਆਂ ਦਾ।
ਮੈਂ ਹਾਊਸ ਦਾ ਧਿਆਨ ਇੱਕ ਬਹੁਤ ਹੀ ਸੰਜੀਦਾ ਮਸਲਾ ਪੰਜਾਬ ਦਾ ਜਿਹਦੇ ਵੱਲ ਧਿਆਨ ਲਵਾਉਣਾ ਚਾਹੁੰਦੀ ਹਾਂ ਕਿ ਪੰਜਾਬ ਦੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਧੀਆਂ ਜਿਨ੍ਹਾਂ ਨੂੰ ਵਿਦੇਸ਼ੀ ਲਾੜੇ ਵਿਆਹ ਕੇ ਛੱਡ ਜਾਂਦੇ ਆ।
ਬੋਲਣ ਦਿਓ ਉਹਨਾਂ ਨੂੰ।
ਸਪੀਕਰ ਸਾਹਿਬ, ਮੁੱਦਾ ਬਹੁਤ ਸੰਜੀਦਾ ਆ ਔਰ ਪੰਜਾਬ ਦੀਆਂ ਬੱਚੀਆਂ ਦੇ ਨਾਲ ਸੰਬੰਧਿਤ ਆ।
ਮੈਂ ਬਿਲਕੁਲ ਟਾਈਮ ਦੇਵਾਂਗਾ, ਪਲੀਜ਼ ਬੈਠੋ। ਮੈਂ ਟਾਈਮ ਦੇਵਾਂਗਾ।
ਮੁੱਦਾ ਐਵੇਂ ਜਾਂਦਾ।
ਬੈਠੋ ਪਲੀਜ਼। ਮੈਂ ਟਾਈਮ ਦੇਵਾਂਗਾ ਸਰ, ਬੋਲ ਰਹੇ ਨੇ ਹੁਣ। ਮੈਂਬਰ ਸਾਹਿਬ ਬੋਲ ਰਹੇ ਨੇ, ਉਹਨਾਂ ਦੀ ਗੱਲ ਪੂਰੀ ਹੋ ਲੈਣ ਹੈ।
ਸਪੀਕਰ ਸਾਹਿਬ। ਸਪੀਕਰ ਸਾਹਿਬ, ਪੰਜਾਬ ਦੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਧੀਆਂ ਜਿਨ੍ਹਾਂ ਨੂੰ ਵਿਦੇਸ਼ੀ ਲਾੜੇ ਵਿਆਹ ਕੇ ਇੱਥੇ ਛੱਡ ਜਾਂਦੇ ਆ ਔਰ ਬਹੁਤੀਆਂ ਕੁੱਛੜ ਨਿਆਣੇ ਚੱਕੀ ਗਲੀ ਗਲੀ ਥਾਂ ਥਾਂ ਤੇ ਇਨਸਾਫ ਵਾਸਤੇ ਭਟਕਦੀਆਂ, ਨਾ ਉਹਨਾਂ ਦੇ ਸਹੁਰੇ ਵਾਲੀ ਵਾਰਸ ਬਣਦੇ ਆ ਤੇ ਨਾ ਪੇਕਿਆਂ ਦੇ ਵਿੱਚ ਕਿਤੇ ਥਾਂ ਬਣਦੀ ਆ। ਔਰ ਇਹ ਗਿਣਤੀ ਹਜ਼ਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਹੋ ਸਕਦਾ ਜੇ ਮਿਨਿਊਟਲੀ ਕੀਤੀ ਜਾਵੇ ਤਾਂ ਲੱਖਾਂ ਦੇ ਵਿੱਚ ਪਹੁੰਚ ਜਾਵੇ। ਔਰ ਉਹਨਾਂ ਦੇ ਬੱਚੇ ਜਵਾਨ ਤੱਕ ਹੋ ਜਾਂਦੇ ਆ ਔਰ ਜਿਹੜੇ ਸਹੁਰੇ ਨੇ ਉਹ ਉਹਨਾਂ ਨੂੰ ਆਪਣੀ ਬੇਦਖਲੀ ਦੇ ਨੋਟਿਸ ਜਾਰੀ ਕਰ ਦਿੰਦੇ ਆਪਣੇ ਬੱਚਿਆਂ ਨੂੰ ਕਿ ਜੀ ਅਸੀਂ ਮੁੰਡਾ ਬੇਦਖਲ ਕਰ ਦਿੱਤਾ, ਜਾਂ ਉਹ ਆਪਣੇ ਮੁੰਡਿਆਂ ਦੇ ਪਿੱਛੇ ਕੈਨੇਡਾ ਅਮਰੀਕਾ ਦੇ ਵਿੱਚ ਜਾ ਵੜਦੇ ਆ। ਮੈਂ ਤੁਹਾਡੇ ਜ਼ਰੀਏ ਹਾਊਸ ਦੇ ਧਿਆਨ ਵਿੱਚ ਇਹ ਗੱਲ ਲਿਆਉਣਾ ਚਾਹੁੰਦੀ ਕਿ ਉਹ ਹਜ਼ਾਰਾਂ ਦੀ ਗਿਣਤੀ ਵਿੱਚ ਬੱਚੀਆਂ ਤੇ ਅੱਗੋਂ ਉਹਨਾਂ ਦੇ ਬੱਚਿਆਂ ਦਾ ਕੋਈ ਭਵਿੱਖ ਨਹੀਂ ਹੈ। ਉਸ ਭਵਿੱਖ ਵਾਸਤੇ ਕੀ ਪੰਜਾਬ ਸਰਕਾਰ ਆਪਾਂ ਕੋਈ ਇਹ ਵਿਸ਼ੇਸ਼ ਉਪਰਾਲਾ ਕਰੀਏ ਕਿ ਜਿਹੜੀ ਜਾਇਦਾਦ ਹੁੰਦੀ ਆ ਸਹੁਰਿਆਂ ਦੀ, ਬੇਸ਼ੱਕ ਬੇਦਖਲੀ ਹੋਵੇ, ਬੇਸ਼ੱਕ ਕੁਛ ਵੀ ਹੋਵੇ, ਉਹ ਉਸ ਬੱਚੀ ਨੂੰ, ਉਹਦੇ ਬੱਚਿਆਂ ਨੂੰ ਉਹਦੇ ਜ਼ਿੰਦਗੀ ਦੇ ਗੁਜ਼ਰ ਬਸਰ ਵਾਸਤੇ ਕੋਈ ਨਾ ਕੋਈ ਉਪਰਾਲੇ ਕੀਤੇ ਜਾਣ। ਬਹੁਤ ਵੱਡੇ ਮਸਲੇ ਨੇ ਇਹ ਪੰਜਾਬ ਦੀਆਂ ਬੱਚੀਆਂ ਦੇ ਜੀ। ਧੰਨਵਾਦ।
ਇੰਦਰਜੀਤ ਕੌਰ ਮਾਨ ਜੀ। ਦੇ ਦਿੰਦੇ ਸਰ, ਦੇ ਦਿੰਦੇ।
ਧੰਨਵਾਦ ਸਪੀਕਰ ਸਾਹਿਬ।
ਨਹੀਂ, ਸਾਰਿਆਂ ਦਾ ਸਾਰਿਆਂ ਦਾ।
ਮੈਂ ਹਾਊਸ ਦਾ ਧਿਆਨ ਇੱਕ ਬਹੁਤ ਹੀ ਸੰਜੀਦਾ ਮਸਲਾ ਪੰਜਾਬ ਦਾ ਜਿਹਦੇ ਵੱਲ ਧਿਆਨ ਲਵਾਉਣਾ ਚਾਹੁੰਦੀ ਹਾਂ ਕਿ ਪੰਜਾਬ ਦੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਧੀਆਂ ਜਿਨ੍ਹਾਂ ਨੂੰ ਵਿਦੇਸ਼ੀ ਲਾੜੇ ਵਿਆਹ ਕੇ ਛੱਡ ਜਾਂਦੇ ਆ।
ਬੋਲਣ ਦਿਓ ਉਹਨਾਂ ਨੂੰ।
ਸਪੀਕਰ ਸਾਹਿਬ, ਮੁੱਦਾ ਬਹੁਤ ਸੰਜੀਦਾ ਆ ਔਰ ਪੰਜਾਬ ਦੀਆਂ ਬੱਚੀਆਂ ਦੇ ਨਾਲ ਸੰਬੰਧਿਤ ਆ।
ਮੈਂ ਬਿਲਕੁਲ ਟਾਈਮ ਦੇਵਾਂਗਾ, ਪਲੀਜ਼ ਬੈਠੋ। ਮੈਂ ਟਾਈਮ ਦੇਵਾਂਗਾ।
ਮੁੱਦਾ ਐਵੇਂ ਜਾਂਦਾ।
ਬੈਠੋ ਪਲੀਜ਼। ਮੈਂ ਟਾਈਮ ਦੇਵਾਂਗਾ ਸਰ, ਬੋਲ ਰਹੇ ਨੇ ਹੁਣ। ਮੈਂਬਰ ਸਾਹਿਬ ਬੋਲ ਰਹੇ ਨੇ, ਉਹਨਾਂ ਦੀ ਗੱਲ ਪੂਰੀ ਹੋ ਲੈਣ ਹੈ।
ਸਪੀਕਰ ਸਾਹਿਬ। ਸਪੀਕਰ ਸਾਹਿਬ, ਪੰਜਾਬ ਦੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਧੀਆਂ ਜਿਨ੍ਹਾਂ ਨੂੰ ਵਿਦੇਸ਼ੀ ਲਾੜੇ ਵਿਆਹ ਕੇ ਇੱਥੇ ਛੱਡ ਜਾਂਦੇ ਆ ਔਰ ਬਹੁਤੀਆਂ ਕੁੱਛੜ ਨਿਆਣੇ ਚੱਕੀ ਗਲੀ ਗਲੀ, ਥਾਂ ਥਾਂ ਤੇ ਇਨਸਾਫ ਵਾਸਤੇ ਭਟਕਦੀਆਂ। ਨਾ ਉਹਨਾਂ ਦੇ ਸਹੁਰੇ ਵਾਲੀ ਵਾਰਸ ਬਣਦੇ ਆ ਤੇ ਨਾ ਪੇਕਿਆਂ ਦੇ ਵਿੱਚ ਕਿਤੇ ਥਾਂ ਬਣਦੀ ਆ। ਔਰ ਇਹ ਗਿਣਤੀ ਹਜ਼ਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਹੋ ਸਕਦਾ ਜੇ ਮਨਿਊਟਲੀ ਕੀਤੀ ਜਾਵੇ ਤਾਂ ਲੱਖਾਂ ਦੇ ਵਿੱਚ ਪਹੁੰਚ ਜਾਵੇ। ਔਰ ਉਹਨਾਂ ਦੇ ਬੱਚੇ ਜਵਾਨ ਤੱਕ ਹੋ ਜਾਂਦੇ ਆ ਔਰ ਜਿਹੜੇ ਸਹੁਰੇ ਨੇ ਉਹ ਉਹਨਾਂ ਨੂੰ ਆਪਣੀ ਬੇਦਖਲੀ ਦੇ ਨੋਟਿਸ ਜਾਰੀ ਕਰ ਦਿੰਦੇ ਆਪਣੇ ਬੱਚਿਆਂ ਨੂੰ ਕਿ ਜੀ ਅਸੀਂ ਮੁੰਡਾ ਬੇਦਖਲ ਕਰ ਦਿੱਤਾ, ਜਾਂ ਉਹ ਆਪਣੇ ਮੁੰਡਿਆਂ ਦੇ ਪਿੱਛੇ ਕੈਨੇਡਾ, ਅਮਰੀਕਾ ਦੇ ਵਿੱਚ ਜਾ ਵੜਦੇ ਆ। ਮੈਂ ਤੁਹਾਡੇ ਜ਼ਰੀਏ ਹਾਊਸ ਦੇ ਧਿਆਨ ਵਿੱਚ ਇਹ ਗੱਲ ਲਿਆਉਣਾ ਚਾਹੁੰਦੀ ਕਿ ਉਹ ਹਜ਼ਾਰਾਂ ਦੀ ਗਿਣਤੀ ਵਿੱਚ ਬੱਚੀਆਂ ਤੇ ਅੱਗੋਂ ਉਹਨਾਂ ਦੇ ਬੱਚਿਆਂ ਦਾ ਕੋਈ ਭਵਿੱਖ ਨਹੀਂ ਹੈ। ਉਸ ਭਵਿੱਖ ਵਾਸਤੇ ਕੀ ਪੰਜਾਬ ਸਰਕਾਰ ਆਪਾਂ ਕੋਈ ਇਹ ਵਿਸ਼ੇਸ਼ ਉਪਰਾਲਾ ਕਰੀਏ ਕਿ ਜਿਹੜੀ ਜਾਇਦਾਦ ਹੁੰਦੀ ਆ ਸਹੁਰਿਆਂ ਦੀ, ਬੇਸ਼ੱਕ ਬੇਦਖਲੀ ਹੋਵੇ, ਬੇਸ਼ੱਕ ਕੁਛ ਵੀ ਹੋਵੇ, ਉਹ ਉਸ ਬੱਚੀ ਨੂੰ, ਉਹਦੇ ਬੱਚਿਆਂ ਨੂੰ, ਉਹਦੇ ਜ਼ਿੰਦਗੀ ਦੇ ਗੁਜ਼ਰ ਬਸਰ ਵਾਸਤੇ ਕੋਈ ਨਾ ਕੋਈ ਉਪਰਾਲੇ ਕੀਤੇ ਜਾਣ। ਬਹੁਤ ਵੱਡੇ ਮਸਲੇ ਨੇ ਇਹ ਪੰਜਾਬ ਦੀਆਂ ਬੱਚੀਆਂ ਦੇ ਜੀ। ਧੰਨਵਾਦ।